ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਚਹਾਣਕੀ ਆਪਾਂ ਤੇ ਤੁਹਾਨੂੰ ਦਿਖਾਉਣੇ ਮੱਝਾਂ, ਬਾਈ ਕੋਲ ਤਿੰਨ ਵਿਕਾਊ ਆ ਤੇ ਕਰਾਉਣੇ ਆਪਾਂ ਬਾਈ ਜੀ ਨਾਲ ਗੱਲਬਾਤ ਆ। ਜ਼ਿਲ੍ਹਾ ਬਰਨਾਲਾ ਜੀ। ਬਾਕੀ ਨੰਬਰ ਵੀ ਲੈ ਕੇ ਬਾਈ ਦਾ ਦਿੰਦੇ ਆ, ਕਨੈਕਟ ਕਰ ਲਿਓ ਬਾਈ ਜੀ ਨਾਲ ਤੇ ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਵੀਰੇ ਆਪਣਾ?
ਆਪਣਾ ਸਾਬਰ ਅਲੀ ਜੀ।
ਠੀਕ ਹੈ ਜੀ, ਪਿੰਡ ਕਿਹੜਾ ਵੀਰੇ?
ਪਿੰਡ ਚੌਹਾਨ ਕੇ ਕਲਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸ ਦਿਓ ਵੀਰੇ ਆਪਣਾ।
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ ਸੱਤ ਸੌ ਸੱਤ।
ਦੁਬਾਰਾ ਫਿਰ ਦੱਸ ਦਿਓ ਵੀਰੇ।
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ ਸੱਤ ਸੌ ਸੱਤ।
ਹਾਂਜੀ ਬਾਈ ਜੀ, ਦਿਖਾਓ ਮੱਝ ਖੋਲ।
ਤੋਰ ਕੇ ਦਿਖਾਈ।
ਹਾਂਜੀ, ਖੋਲ ਕੇ ਦਿਖਾ ਦਿਓ। ਦੇਖ ਸਕਦੇ ਹੋ ਬਾਈ ਜੀ, ਮੱਝ ਸੋਹਣੀ ਆ, ਕੱਦ ਕੁੱਦ ਖੋਲ ਕੇ ਦਿਖਾਉਣੇ ਜੀ। ਤੇ ਮੋੜ ਲੈ ਵੀਰੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਪਿੰਡਾਂ 'ਚ ਜਾ ਕੇ ਦਿਖਾਈਏ ਦਿਖਾ ਸਕੀਏ ਜੀ। ਹਾਂਜੀ ਵੀਰੇ, ਕੀ ਮੁੱਲ ਬਾੜੀ ਵੀਰੇ ਦੀ?
ਮੁੱਲ ਵੀਰੇ ਪਝੱਤਰ ਕਰਦੇ ਆਂ ਦਾ ਜੀ।
ਪਝੱਤਰ ਹਜ਼ਾਰ ਰੁਪਏ ਵੀ ਮੁੱਲ ਆ। ਤੇ ਕਦੋਂ ਵੀਰੇ ਸੂਣਾ ਸੂਣਾ ਕਿਵੇਂ, ਕੀ ਗੱਲਬਾਤ ਦੁੱਧ ਦਾ?
ਵੀਰੇ ਅੱਠਵਾਂ ਮਹੀਨਾ ਲੱਗਿਆ ਇਹਨੂੰ, ਹਜੇ ਦੁੱਧ ਛੇ ਲੀਟਰ ਆ ਥੱਲੇ।
ਠੀਕ ਹੈ ਜੀ ਬਾਈ। ਬਾਈ ਕਹਿੰਦਾ ਛੇ ਲੀਟਰ ਦੁੱਧ ਆ ਜੀ, ਅੱਠਵਾਂ ਮਹੀਨਾ ਲੱਗਿਆ। ਮਗਰ ਵੀਰੇ ਇਹ?
ਮਗਰ ਕੱਟਾ ਜੀ।
ਮਗਰ ਬਾਈ ਜੀ ਇਹ ਕੱਟਾ ਦੇਖ ਸਕਦੇ ਹੋ ਛੋਟਾ ਜਿਹਾ। ਤੇ ਮੁੱਲ ਬਾਈ ਪਝੱਤਰ ਹਜ਼ਾਰ ਮੰਗਦਾ ਜੀ। ਸਿੰਗਾਂ ਸੁੰਗਾਂ ਦੇ ਤੁਹਾਡੇ ਸਾਹਮਣੇ ਹੀ ਦੇਖ ਸਕਦੇ ਹੋ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ ਬਾਈ ਜੀ, ਦੂਜੀ ਦਿਖਾਓ ਮੱਝ, ਆਹੀ ਦਿਖਾ ਦਿਓ। ਹਾਂਜੀ ਬਾਈ, ਦੇਖ ਸਕਦੇ ਹੋ ਮੱਝ, ਸਿੰਗ ਸੁੰਗ ਤੁਹਾਡੇ ਸਾਹਮਣੇ ਹੈ ਜੀ। ਤੋਰਾ ਵੀ ਦੇਖ ਲਓ ਜੀ ਮੱਝ ਦਾ, ਕੱਦ ਕੁੱਦ ਠੀਕ ਹੈ ਜੀ। ਹਾਂਜੀ ਵੀਰੇ, ਮੋੜ ਲਓ। ਹਾਂਜੀ ਬਾਰੀ ਬਾਈ, ਇਹਦੇ ਬਾਰੇ ਡਿਟੇਲ ਦੱਸੋ ਜੀ, ਇਹ ਕਦੋਂ ਸੂਣਾ, ਕੀ ਗੱਲਬਾਤ ਆ ਜੀ?
ਇਹ ਜੀ ਢਾਈ ਮਹੀਨੇ ਦੀ ਗੱਭਣ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੁੱਧ ਦੁੱਧ ਕਿੰਨਾ ਦੇ?
ਦੁੱਧ ਇਹਦੇ ਥੱਲੇ ਸੱਤ ਲੀਟਰ ਆ ਜੀ।
ਦੁੱਧ ਬਾਈ ਕਹਿੰਦਾ ਸੱਤ ਲੀਟਰ ਆ ਜੀ। ਤੇ ਬਾਈ ਜੀ ਰੇਟ ਰੂਟ ਜੀ?
ਮੁੱਲ ਜੀ ਇਹਦਾ ਸੱਤਰ ਕਰਦੇ ਆ ਜੀ।
ਠੀਕ ਹੈ ਬਾਈ ਜੀ, ਸੱਤਰ ਹਜ਼ਾਰ ਰੁਪਏ ਬਾਈ ਮੰਗਦਾ, ਦੇਖ ਸਕਦੇ ਹੋ ਜੀ। ਤੇ ਦੁੱਧ ਬਾਰੇ ਵੀ ਤੁਹਾਨੂੰ ਦੱਸਤਾ ਬਾਈ ਜੀ ਨੇ, ਕੱਦ ਕੁੱਦ ਝੋਟੀ ਦਾ ਚੰਗਾ ਜੀ। ਬਾਈ ਜੀ ਨਾਲ ਕੰਟੈਕਟ ਨੂੰ ਕਰ ਲਿਓ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਆਪਣੀਆਂ ਨਵੀਆਂ ਤੋਂ ਨਵੀਆਂ ਆਪਾਂ ਤੁਹਾਨੂੰ ਵੀਡੀਓ ਦਿਖਾਈਏ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੈ, ਆਪਣਾ ਨੰਬਰ ਹੈਗਾ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਹਾਂਜੀ ਬਾਈ ਜੀ, ਅਗਲੀ ਮੱਝ ਦਿਖਾਓ ਜੀ।
ਜੀ ਬਈ ਦੇਖ ਸਕਦੇ ਹੋ ਮੱਝ, ਸਿੰਗ ਸੁੰਗ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ। ਕੱਦ ਕੁੱਦ ਝੋਟੀ ਦਾ ਸੋਹਣਾ ਜੀ। ਥਣ ਥੂਣ ਦੇ ਮੁੱਠੀ ਥਣ ਲੱਗਿਆ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਮੋੜ ਲਿਓ। ਦੇਖ ਸਕਦੇ ਹੋ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਪਿੰਡਾਂ ਚੋਂ ਮੱਝਾਂ ਜਿਹੜੀਆਂ ਦਿਖਾ ਸਕੀਏ ਜੀ ਆਪਾਂ ਵੱਧ ਤੋਂ ਵੱਧ। ਤੇ ਹਾਂਜੀ ਬਾਈ ਜੀ, ਇਹਦਾ ਡਿਟੇਲ ਦੱਸੋ ਜੀ ਦੁੱਧ ਦੱਧ ਬਾਰੇ।
ਦੁੱਧ ਇਹ ਸੋਲਾਂ ਲੀਟਰ ਦੁੱਧ ਕੱਢ ਦਿੰਦੀ ਹੈ ਜੀ।
ਠੀਕ ਹੈ ਜੀ। ਹੁਣ ਕਿੰਨਾ ਹੁਣ ਦਿੰਦੀ ਹੈ ਕਿ ਨਹੀਂ ਦਿੰਦੀ ਦੁੱਧ ਜੀ?
ਇਹ ਅੱਠਵਾਂ ਮਹੀਨਾ ਹੁਣ ਲੱਗਿਆ ਹੋਇਆ ਜੀ ਇਹਨੂੰ।
ਅੱਛਾ, ਹੁਣ ਦੁੱਧ ਨਹੀਂ ਦਿੰਦੀ ਹੈਗੀ।
ਹਾਂ, ਦੁੱਧ ਦਿੰਦੀ ਹੈ ਤਿੰਨ ਕੁ ਲੀਟਰ ਜੀ।
ਤਿੰਨ ਕੁ ਲੀਟਰ ਬਾਈ ਦੁੱਧ ਦਿੰਦੀ ਆ ਤੇ ਅੱਠਵਾਂ ਮਹੀਨਾ ਲੱਗਿਆ ਵਾ ਜੀ। ਰੇਟ ਵੀ ਵੀਰ ਜੀ ਕੀ ਰੇਟ ਆ ਜੀ?
ਇਹਦਾ ਬਹੱਤਰ ਹਜ਼ਾਰ ਮੰਗਦੇ ਹੁਣ ਜੀ।
ਬਾਈ ਜੀ ਕਹਿੰਦਾ ਬਹੱਤਰ ਹਜ਼ਾਰ ਰੁਪਏ ਰੇਟ ਆ ਜੀ, ਦੇਖ ਸਕਦੇ ਹੋ। ਤੇ ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ, ਬਾਈ ਦਾ ਨੰਬਰ ਦਿੱਤਾ ਵਾ ਜੀ। ਤਿੰਨ ਕੁ ਲੀਟਰ ਬਾਈ ਕਹਿੰਦਾ ਦੁੱਧ ਦਿੰਦੀ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ ਤੇ ਬਾਈ।